ਰੋਜ਼ਾਨਾ Spokesman ਦੇਖ ਰਹੇ ਹੋ। ਹਿਮਾਚਲ ਪ੍ਰਦੇਸ਼ ਦੇ ਵਿੱਚ ਕਈ ਥਾਵਾਂ ਤੇ ਭਾਰੀ ਮੀਂਹ ਪੈਣ ਤੋਂ ਬਾਅਦ ਲੈਂਡਸਲਾਈਡਿੰਗ ਵੀ ਦੇਖਣ ਨੂੰ ਮਿਲ ਰਹੀ ਹੈ, ਪਰ ਇਹ ਤਸਵੀਰਾਂ ਮਾਤਾ ਨੈਣਾ ਦੇਵੀ ਦੇ ਨੇੜੇ ਅ, ਇੱਕ ਥਾਂ ਤੋਂ ਸਾਹਮਣੇ ਆਈ ਹੈ ਜਿੱਥੇ ਇਹ ਲੈਂਡਸਲਾਈਡਿੰਗ ਹੋਈ ਹੈ। ਔਰ ਦੇਖ ਸਕਦੇ ਹੋ ਕਿ ਅ, ਢਿੱਗਾਂ ਜਦੋਂ ਡਿੱਗੀਆਂ ਤਾਂ ਉਸ ਤੋਂ ਬਾਅਦ ਜਿਹੜਾ ਰੋਡ ਹੈ, ਜਿਹੜੀ ਸੜਕ ਹੈ, ਉਹ ਬੰਦ ਹੋ ਗਈ ਔਰ ਮਲਬਾ ਜਿਹੜਾ ਹੈ ਉਹ ਸੜਕ ਤੇ ਜਾ ਡਿੱਗਿਆ। ਹਾਲਾਂਕਿ ਇਸ ਤੋਂ ਬਾਅਦ, ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚੀਆਂ ਨੇ ਔਰ ਇਸ ਮਲਬੇ ਨੂੰ ਹਟਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਜਾਰੀਆਂ ਨੇ। ਔਰ ਜ਼ਿਕਰਯੋਗ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਪੈ ਰਿਹਾ ਹੈ ਔਰ ਮੀਂਹ ਪੈਣ ਕਾਰਨ ਵੱਖ-ਵੱਖ ਥਾਵਾਂ ਤੋਂ ਅਜਿਹਾ ਮੰਜ਼ਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ, ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਔਰ ਮੰਡੀ ਦਾ ਵੀ ਜੇਕਰ ਜ਼ਿਕਰ ਕਰ ਲਈਏ ਤਾਂ ਬੱਦਲ ਫਟਿਆ ਔਰ ਬੱਦਲ ਫਟਣ ਤੋਂ ਬਾਅਦ ਅ, ਤਬਾਹੀ ਮਚੀ ਔਰ ਇਹ ਵੀ ਅ, ਜਾਣਕਾਰੀ ਸਾਹਮਣੇ ਆਈ ਹੈ ਕਿ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਰ ਇਹ ਤਸਵੀਰਾਂ ਮਾਤਾ ਨੈਣਾ ਦੇਵੀ ਦੇ ਨੇੜੇ ਅ, ਦੀ ਹੈ ਔਰ ਦੇਖ ਸਕਦੇ ਹੋ ਕਿ ਇਹ ਲੈਂਡਸਲਾਈਡਿੰਗ ਹੋਈ ਹੈ। ਉਹ ਢਿੱਗਾਂ ਡਿੱਗਣ ਕਾਰਨ ਹੈ, ਯਾਨੀ ਕਿ ਮਲਬਾ ਡਿੱਗਣ ਕਾਰਨ ਸੜਕ ਜਿਹੜੀ ਹੈ ਉਹ ਬੰਦ ਹੋਈ ਔਰ ਉਸ ਤੋਂ ਬਾਅਦ ਇਸ ਦੀ ਜਿਹੜੀ ਇਤਲਾਹ ਹੈ ਉਹ ਪ੍ਰਸ਼ਾਸਨ ਨੂੰ ਦਿੱਤੀ ਗਈ। ਹਾਲਾਂਕਿ ਜਦੋਂ ਇਹ ਲੈਂਡਸਲਾਈਡਿੰਗ ਹੋਈ ਤਾਂ ਜਿਹੜੇ ਸ਼ਰਧਾਲੂ, ਜਿਹੜੇ ਲੋਕ ਇਸ ਥਾਂ ਤੋਂ ਲੰਘ ਰਹੇ ਸੀ, ਤਾਂ ਉਹ ਵੀ ਵਾਲ-ਵਾਲ ਬਚੇ ਨੇ। ਹਾਲਾਂਕਿ ਅ, ਕਿਸੇ ਵੱਲੋਂ ਹੀ ਇਹ ਵੀਡੀਓ ਬਣਾਈ ਜਾ ਰਹੀ ਸੀ ਔਰ ਅਚਾਨਕ ਇਹ ਤਸਵੀਰਾਂ ਉਸ ਕੈਮਰੇ ਦੇ ਵਿੱਚ ਕੈਦ ਹੋਈਆਂ ਔਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਹਿਮਾਚਲ ਦੇ ਵਿੱਚ ਅਜਿਹਾ ਵੱਖ-ਵੱਖ ਥਾਵਾਂ ਤੋਂ ਖੌਫਨਾਕ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ।